ਕੀ ਕਰਾਂ ਹੁਣ ਮੈਂ? ਬਹੁਤ ਪਰੇਸ਼ਾਨ ਹੋ ਗਈ, ਹੁਣ ਤੇ ਹੋਰ ਜ਼ਿਆਦਾ ਹੋ ਗਈ ਹਾਂ ਮੈਂ ਪਰੇਸ਼ਾਨ। ਤੇ ਕੀ ਗੱਲ ਕਰ ਦਿੱਤੀ ਹੈ ਉਹਨਾਂ ਨੇ, ਸਮਝ ਨਹੀਂ ਲੱਗਦਾ ਪਿਆ ਕਿਹਨੂੰ ਕਵਾਂ ਤੇ ਕਿਹਨੂੰ ਨਾ ਕਵਾਂ।
ਮੰਮੀ, ਤੁਸੀਂ ਇੰਨੇ ਪਰੇਸ਼ਾਨ ਕਿਉਂ? ਤੁਸੀਂ ਕੱਲ੍ਹ ਰਾਤ ਦੇ ਆਏ, ਇੰਨੇ ਪਰੇਸ਼ਾਨ ਹੈਗੇ ਹੋ, ਕੀ ਗੱਲ ਹੈ?
ਗੱਲ ਤੈਨੂੰ ਮੈਂ ਕੀ ਦੱਸਾਂ, ਨਾਲ ਦੀ ਆਂਟੀ ਆਈ ਸੀ ਤੇਰੇ, ਅਰੁਣਾ ਆਂਟੀ।
ਹਾਂਜੀ।
ਤੇ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ, ਮੈਂ ਉਹਨਾਂ ਨਾਲ ਗੱਲ ਕੀਤੀ। ਮੈਂ ਕਿਹਾ ਮੇਰੀ ਭਣੇਵੀਂ ਵਿਆਹੀ ਹੈ ਤੇ ਮੈਂ ਉਹਦੇ ਵੱਲੋਂ ਪਰੇਸ਼ਾਨ ਹੈਗੀ ਆ। ਉਹਨੂੰ ਸਾਰਾ ਪਤਾ ਉਹਦੇ ਘਰ ਦਾ, ਇੱਕ ਇੱਕ ਜੀ ਦਾ ਪਤਾ ਵਾ। ਉਹ ਕਹਿੰਦੀ ਕਿ ਮੁੰਡਾ ਤੇ ਵਿਆਹਿਆ ਹੋਇਆ ਵਾ ਜਿੱਥੇ ਰਿੰਪੀ ਵਿਆਹਤੀ ਹੈ।
ਹੈਂ?
ਉਹ ਵਿਆਹਿਆ ਹੋਇਆ ਸੀ।
ਹੈਂ? ਵਿਆਹਿਆ ਹੋਇਆ ਸੀ ਤੇ ਫਿਰ ਦੂਜਾ ਵਿਆਹ ਕਿਸ ਤਰ੍ਹਾਂ?
ਦੂਜਾ ਵਿਆਹ ਕਿਸ ਤਰ੍ਹਾਂ? ਪਹਿਲੀ ਵਹੁਟੀ ਉਹਦੀ ਮਰ ਗਈ ਸੀ, ਇਹਨਾਂ ਦੇ ਦੁੱਖੋਂ ਹੀ ਮਰੀ ਸੀ। ਫਾਹਾ ਲੈ ਲਿਆ ਸੀ ਕਹਿੰਦੇ ਉਹਨਾਂ ਹੀ। ਉਹਨਾਂ ਕੋਲੋਂ ਦਹੇਜ ਮੰਗਦੇ ਸੀ, ਪੈਸੇ ਮੰਗਦੇ ਸੀ।
ਲਾਲਚੀ?
ਹਾਂ, ਮਾਂ ਵੀ ਮਰ ਗਈ ਉਹਦੀ ਤੇ ਪਿਓ ਵੀ ਮਰ ਗਿਆ ਤੇ ਕੁੜੀ ਵੀ ਮਰ ਗਈ। ਸਿਰਫ ਇੱਕ ਦਾਦੀ ਦਾਦੀ ਹੁਣ ਬੈਠੀ ਹੋਈ ਹੈ ਤੇ ਉਹਨਾਂ ਦੇ ਤੇ ਮੈਂ ਘਰ ਵੀ ਹੋ ਆਈ ਹਾਂ ਕੱਲ੍ਹ।
ਹੈਂ?
ਅਰੁਣਾ ਆਂਟੀ ਨੂੰ ਨਾਲ ਲੈ ਜਾ ਕੇ। ਉਹਦੀ ਦਾਦੀ ਕਿੰਨਾ ਦੋ ਦੋ ਅੱਖੀਂ ਰੋਣ ਡਈ ਸੀ ਤੇ ਨਾਲੇ ਉਹਦੀ ਦਾਦੀ ਨੇ ਮੈਨੂੰ ਇੰਨੀ ਗੱਲ ਵੀ ਕਹੀ ਹੈ, ਜੇ ਆਪਣੀ ਧੀ ਨੂੰ ਬਚਾਣਾ ਜੇ ਤੇ ਬਚਾ ਲਓ, ਤੇ ਜਾਂ ਧੀ ਨੂੰ ਆਪਣੇ ਘਰ ਲੈ ਆਵੋ, ਉੱਥੇ ਰਹੇਗੀ ਤੇ ਉਹਨੇ ਮਰ ਜਾਣਾ ਵਾ।
ਤੇ ਤੁਸੀਂ ਕੀ ਵੇਖਦੇ ਪਏ ਹੋ? ਬਚਾਓ ਨਾ ਤੇ ਲਿਆਓ ਨਾ।
ਕਿਸ ਤਰ੍ਹਾਂ ਲਿਆਵਾਂ? ਮੇਰੀ ਧੀ ਹੁੰਦੀ ਨਾ ਤੇ ਮੈਂ ਰਾਤੀ ਉੱਡ ਕੇ ਚਲੀ ਜਾਣਾ ਸੀ। ਸਾਰਾ ਤੇ ਮੇਰੀ ਭੈਣ ਦਾ ਸਿਆਪਾ ਹੋਣ ਡਿਆ, ਉਹ ਮੰਨਦੀ ਹੀ ਨਹੀਂ ਪਈ। ਮੇਰੇ ਕੁੜਮ ਬੜੇ ਵਧੀਆ, ਮੇਰੇ ਕੁੜਮ ਬੜੇ ਚੰਗੇ ਆ, ਤੈਨੂੰ ਤਕਲੀਫ ਹੈ। ਤੇ ਜੇ ਮੈਂ ਹੁਣ ਚਲੀ ਗਈ, ਉਹਨੇ ਫੇਰ ਨਹੀਂ ਮੰਨਣਾ। ਤੇ ਪਰ ਇਹ ਹੈਗਾ ਵਾ, ਮੈਂ ਕਹਿ ਕੇ ਆਈ ਸੀ, ਕੱਲ੍ਹ ਆਈ ਸੀ ਨਾ ਤੇਰੀ ਮਾਸੀ ਘਰ, ਤੂੰ ਘਰ ਨਹੀਂ ਹੈਗੀ ਸੀ, ਦਵਾਈ ਲੈਣ ਗਈ ਦੀ, ਮੇਰੇ ਨਾਲ ਇੰਨਾ ਲੜ ਕੇ ਗਈ ਹੈ। ਤੇ ਉਹਨੂੰ ਵੀ ਮੈਂ ਕਿਹਾ, ਮੈਂ ਕਿਹਾ ਮੈਂ ਜਦੋਂ ਵੀ ਤੇਰੇ ਘਰ ਆਵਾਂਗੀ ਨਾ, ਸਬੂਤ ਨਾਲ ਆਵਾਂਗੀ। ਹੁਣ ਆਹ ਦੋਨੇ ਸਬੂਤ ਹੈਗੇ ਮੇਰੇ ਕੋਲ। ਤੇ ਜੇ ਫੇਰ ਵੀ ਮੇਰੀ ਭੈਣ ਨਾ ਮੰਨੀ ਨਾ ਇਹਨਾਂ ਦੋਨਾਂ ਨੂੰ ਦੇਖ ਕੇ, ਤੇ ਲੱਖ ਲਾਨਤ ਮੇਰੀ ਭੈਣ ਦਾ ਤੇ ਨਾਲੇ ਮੇਰਾ। ਮਨ ਤੇ ਰਾਤ ਦਾ ਇਹੀ ਖਾਈ ਜਾਣ ਡਿਆ ਕਿ ਸਾਡੀ ਰਿੰਪੀ ਨੂੰ ਕੁਛ ਨਾ ਹੋ ਜੇ, ਸਾਡੀ ਰਿੰਪੀ ਨੂੰ ਕੁਛ ਨਾ ਹੋ ਜੇ।
ਕੁਛ ਨਹੀਂ ਹੁੰਦਾ, ਮਾਸੀ ਦੀਆਂ ਅੱਖਾਂ ਖੋਲ੍ਹਣੀਆਂ ਪੈਣੀਆਂ ਤੇ ਤੁਹਾਨੂੰ ਹੀ ਖੋਲ੍ਹਣੀਆਂ ਪੈਣੀਆਂ। ਤੁਸੀਂ ਮਾਮਾ ਜੀ ਹੋਣਾਂ ਨਾਲ ਗੱਲ ਕਰੋ, ਆਪਣੇ ਭੈਣ ਭਰਾ ਇਕੱਠੇ ਹੋਵੋ। ਭੈਣ ਭਰਾ ਬਾਹਾਂ ਹੁੰਦੀਆਂ ਨੇ। ਜਦੋਂ ਅਸੀਂ ਇਕੱਠੇ ਹੁੰਨੇ ਆਂ ਨਾ, ਤੇ ਅਸੀਂ ਬਹੁਤ ਕੁਛ ਕਰ ਸਕਦੇ ਆਂ। ਅਸੀਂ ਆਪਣੇ ਭੈਣ ਭਰਾ ਇਕੱਠੇ ਹੁੰਨੇ ਆਂ ਤੇ ਮਾਸੀ ਦੀਆਂ ਖੋਲ੍ਹਦੇ ਆਂ ਅੱਖਾਂ। ਤੁਸੀਂ ਚਿੰਤਾ ਨਾ ਕਰੋ, ਟੈਨਸ਼ਨ ਨਾ ਲਓ, ਇਹ ਕੰਮ ਸਾਨੂੰ ਕਰਨਾ ਪੈਣਾ ਤੇ ਤੁਸੀਂ ਹੀ ਕਰ ਸਕਦੇ ਹੋ।
ਦੇਖ ਪੁੱਤਰ, ਭੈਣ ਭਰਾਵਾਂ ਦੇ ਇਕੱਠੇ ਹੁੰਦੇ ਸੁੱਖ ਦੁੱਖ ਵੇਲੇ ਹੀ ਪਤਾ ਲੱਗਦਾ। ਉਹ ਭੈਣ ਨੇ ਕੋਈ ਕੰਮ ਵੀ ਕੀਤਾ ਬੁਲਾਉਣ ਵਾਲਾ? ਇਹ ਭੈਣ ਹੀ ਹੈ ਜਿਹੜੀ ਮਰਦੀ ਜਾਂਦੀ ਪਈ ਹੈ। ਜਦੋਂ ਭਰਜਾਈਆਂ ਵਾਲਾ ਘਰ ਹੋ ਜੇ ਨਾ, ਜੇ ਆਪਣੇ ਵੱਡੇ ਵੀਰੇ ਨੂੰ ਮੈਂ ਕਹਿਣ ਗਈ ਨਾ, ਤੇ ਉਹਨੇ ਕਹਿਣਾ ਵੈ, ਬਾਵੀ ਦੀਦੀ ਆਰਾਮ ਨਾਲ ਬਹਿ ਜਾਓ, ਉਸ ਵੇਲੇ ਤੇ ਤੁਹਾਡੀ ਭੈਣ ਨੇ ਵਿਆਹ 'ਚ ਸਾਨੂੰ ਸੱਦਿਆ ਨਹੀਂ, ਉਸ ਵੇਲੇ ਤੇ ਸਹੁਰਿਆਂ ਦੀ ਮੰਨੀ, ਉਸ ਵੇਲੇ ਤੇ ਉਹਨੇ ਆਪਣੇ ਦਿਓਰ ਦੀ ਮੰਨੀ ਗਈ ਸੀ ਨਾ, ਜੋ ਮੇਰਾ ਦਿਓਰ ਕਵੇਗਾ ਮੈਂ ਉਹਨੂੰ ਸੱਦਾਂਗੀ। ਤੇ ਸੱਦਿਆ ਵੀ ਉਹਨੇ ਉਹਨਾਂ ਨੂੰ ਹੀ ਨਾ, ਭੈਣਾਂ ਭਰਾਵਾਂ ਨੂੰ ਤੇ ਪਿੱਛੇ ਪਾ ਗਈ ਨਾ। ਤੇ ਹੁਣ ਕਿਸ ਭਰਾ ਨੂੰ ਮੈਂ ਆਪਣੇ ਮੂੰਹ ਨੂੰ ਜਾ ਕੇ ਕਵਾਂ? ਪਰ ਮੈਨੂੰ ਪਤਾ ਵਾ, ਮੈਂ ਭਰਾ ਨੂੰ ਇੱਕ ਵਾਰੀ ਕਿਹਾ ਨਾ, ਮੇਰੇ ਭਰਾਵਾਂ ਨੇ ਉਸੇ ਵੇਲੇ ਤੁਰ ਪੈਣਾ। ਭੈਣ ਭਾਵੇਂ ਜੋ ਮਰਜ਼ੀ ਕਰ ਗਈ ਹੈ, ਪਰ ਕਿਸ ਮੂੰਹ ਨਾਲ ਕਵਾਂ? ਮੈਂ ਪੁੱਤਰ ਪਤਾ ਕੀ ਸੋਚਦੀ ਪਈ ਆਂ? ਭਰਾਵਾਂ ਨੂੰ ਨਾ ਲੈ ਕੇ ਜਾਵਾਂ, ਮੈਂ ਸਿੱਧਾ ਪੁਲਿਸ ਸਟੇਸ਼ਨ ਜਾਵਾਂ।
ਨਾ, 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 ਇਹ ਤੁਸੀਂ ਕੀ ਕਹਿੰਦੇ ਪਏ ਹੋ? ਬਿਲਕੁਲ ਵੀ ਨਹੀਂ, ਇਹ ਕੰਮ ਨਹੀਂ ਕਰਨਾ ਆਪਾਂ।
ਕਿਉਂ?
ਮੇਰੀ ਗੱਲ ਸੁਣੋ, ਤੁਸੀਂ ਉਹ ਦੋਨਾਂ ਨੂੰ ਫੜੋ ਨਾਲ, ਨਾਲ ਫੜੋ ਵਿਚੋਲੇ ਨੂੰ, ਫੇਰ ਜਾ ਕੇ ਗੱਲ ਕਰਕੇ ਆਓ। ਪੁਲਿਸ ਸਟੇਸ਼ਨ ਨਹੀਂ ਜਾਣਾ। ਜੇ ਆਪਾਂ ਉੱਥੇ ਚਲ ਗਏ, ਜਾ ਕੇ ਉਹ ਮੁੱਕਰ ਕੇ ਕੋਈ ਹੋਰ ਗੱਲ ਹੋ ਗਈ, ਫੇਰ ਤੁਸੀਂ ਝੂਠੇ ਪੈ ਜਾਣਾ। ਉਹ ਤੇ ਅੱਗੇ ਤੁਹਾਨੂੰ ਝੂਠੇ ਪਾਉਂਦੀ ਹੈ, ਉਹ ਤੁਹਾਨੂੰ ਵੇਖ ਕੇ ਤਾਂ ਸਿਖਾਂਦੀ ਨਹੀਂ ਪਈ, ਕਿਉਂਕਿ ਅਸੀਂ ਸਹੀ ਹਾਂ, ਸਾਡੀ ਧੀ ਹੈਗੀ ਹੈ। ਤੁਸੀਂ ਕਿਉਂ ਇੰਨੀ ਖੱਪਦੇ ਪਏ ਹੋ, ਇੰਨੀ ਆਪਣੀ ਜਾਨ ਮਾਰਦੇ ਪਏ ਹੋ ਆਪਣੀ ਧੀ ਦੇ ਪਿੱਛੇ, ਆਪਣੀ ਭੈਣ ਦੇ ਪਿੱਛੇ?
ਉਹਨੇ ਨਾ ਮੇਰੀ ਫੇਰ ਬੇਇੱਜ਼ਤੀ ਕਰ ਦੇਣੀ ਆ। ਉਹਨੇ ਕਹਿਣਾ ਵਾ, ਤੂੰ ਚਾਹੁੰਦੀ ਨਹੀਂ ਮੇਰੀ ਧੀ ਵਸੇ ਤੇ ਫੇਰ ਆ ਗਈ ਹੈ।
ਮੰਮੀ, ਤੁਸੀਂ ਆਪਣੀ ਭੈਣ ਵੱਲ ਨਾ ਦੇਖੋ, ਔਰ ਬੇਇੱਜ਼ਤੀ ਬੂਜ਼ਤੀ ਵੱਲ ਨਾ ਵੇਖੋ, ਰਿੰਪੀ ਵੱਲ ਵੇਖੋ। ਉਹਦੀ ਸਾਰੀ ਜ਼ਿੰਦਗੀ ਪਈ ਹੈ, ਉਹਦੀ ਜ਼ਿੰਦਗੀ ਖਰਾਬ ਹੋ ਜਾਣੀ ਹੈ। ਪਤਾ ਨਹੀਂ ਉਹ ਕੁੜੀ ਕਿਸ ਹਾਲਾਤਾਂ ਦੇ ਵਿੱਚ ਹੈਗੀ ਹੈ, ਕੀ ਕੁਝ ਸਹਿੰਦੀ ਹੋਣੀ ਹੈ। ਉਹ ਆਪਣੀ ਦਿਲ ਦੀ ਗੱਲ ਖੁੱਲ੍ਹ ਕੇ ਕਰਦੀ ਵੀ ਨਹੀਂ ਹੋਣੀ। ਉਹਦੇ ਦਿਲ ਦੇ ਅੰਦਰ ਕੀ ਕੁਝ ਭਰਿਆ ਹੋਏਗਾ। ਇਹ ਚੀਜ਼ ਦੇਖੋ, ਇਹ ਚੀਜ਼। ਮੇਰੀ ਗੱਲ ਸੁਣੋ, ਮਾਸੀ ਕੁਛ ਵੱਧ ਘੱਟ ਬੋਲਣ, ਕੋਈ ਬੋਲੇ, ਚੁੱਕ ਕੇ ਰਿੰਪੀ ਨੂੰ ਆਪਣੇ ਘਰੇ ਲੈ ਆਣਾ। ਸਾਡੀ ਧੀ ਹੈ, ਤੁਸੀਂ ਕਹਿਣਾ ਮੇਰੀ ਧੀ ਹੈ, ਮੈਂ ਆਪਣੇ ਘਰ ਲੈ ਕੇ ਜਾਵਾਂਗੀ, ਆਪਣੇ ਘਰ ਰੱਖਾਂਗੀ। ਅਸੀਂ ਆਪਾਂ ਆਪਣੇ ਘਰ ਰੱਖਾਂਗੇ, ਉੱਥੋਂ ਸਾਰਾ ਉਹਦਾ ਛੁੱਟ ਛਟਾ ਕਰਾ ਦਾਂਗੇ ਉਹਨੂੰ। ਇਹ ਮੈਂ ਕੀ ਕਵਾਂ, ਮੇਰੇ ਮੂੰਹ ਦੇ ਵਿੱਚ ਲਫ਼ਜ਼ ਨਹੀਂ ਹੈਗੇ। ਜੋ ਕੁੜੀ ਸਾਡੀ ਸਹਿ ਰਹੀ ਹੈ, ਅਸੀਂ ਸਭ ਕੁਝ ਖਤਮ ਕਰਕੇ ਉਹਦੀ ਨਵੀਂ ਸ਼ੁਰੂਆਤ ਕਰਾਂਗੇ, ਨਵੀਂ ਜ਼ਿੰਦਗੀ ਦੇਵਾਂਗੇ, ਖੁਸ਼ਹਾਲੀ ਹਰੀ ਭਰੀ ਦੇਵਾਂਗੇ, ਜਿਹਦੇ ਨਾਲ ਉਹ ਮਾਸੀ ਨਹੀਂ, ਮਾਸੀ ਨੂੰ ਮਾਂ ਸਮਝੇਗੀ। ਤੇ ਫੇਰ ਪਤਾ ਲੱਗੇਗਾ, ਅੱਖਾਂ ਖੁੱਲਣਗੀਆਂ, ਮੇਰੀ ਮਾਂ ਗਲਤ ਸੀ ਜਾਂ ਸਹੀ। ਤੇ ਮਾਸੀ ਦੀਆਂ ਅੱਖਾਂ ਵੀ ਉਦੋਂ ਹੀ ਖੁੱਲਣਗੀਆਂ ਤੇ ਉਦੋਂ ਹੀ ਪਤਾ ਲੱਗੇਗਾ ਮਾਸੀ ਨੂੰ। ਮੰਮੀ, ਤੁਸੀਂ ਟਾਈਮ ਨਾ ਲਾਓ, ਤੁਸੀਂ ਛੇਤੀ ਕੁਛ ਨਾ ਕੁਛ ਕਰੋ, ਜਾਓ। ਪਤਾ ਕਿਉਂ? ਜਦੋਂ ਮੈਂ ਉਹਦੇ ਸਟੇਟਸ ਦੇਖਦੀ ਆ ਨਾ, ਮੇਰੇ ਦਿਲ ਨੂੰ ਹੌਲ ਪੈਂਦੇ, ਘਬਰਾਹਟ ਹੁੰਦੀ ਹੈ। ਮੰਮੀ, ਨਵੀਆਂ ਨਵੀਆਂ ਕੁੜੀਆਂ ਵਿਆਹੁੰਦੀਆਂ ਨੇ, ਵਿਆਹੀਆਂ ਹੁੰਦੀਆਂ ਨੇ, ਇੰਨੇ ਇੰਨੇ ਸੋਹਣੇ ਸਟੇਟਸ ਲਾਉਂਦੀਆਂ, ਆਪਣੇ ਘਰ ਵਾਲਿਆਂ ਨਾਲ ਇੰਜੋਏ ਕਰਦੀਆਂ, ਸਟ੍ਰੀਕਸ ਲਾਉਂਦੀਆਂ ਨੇ। ਮੰਮੀ, ਉਹਦੇ ਜਦੋਂ ਮੈਂ ਸਟੇਟਸ ਵੇਖਦੀ ਆ ਨਾ, ਮੈਂ ਕੀ ਦੱਸਾਂ, ਮੇਰੇ ਦਿਲ ਨੂੰ ਕੁਛ ਹੁੰਦਾ ਹੈ। ਮੈਂ ਨਹੀਂ ਚਾਹੁੰਦੀ ਸਾਡੀ ਕੁੜੀ ਨਾਲ ਕੁਛ ਹੋਵੇ। ਸਾਡੀ ਕੁੜੀ ਹੱਸਦੀ ਰਵੇ, ਬਸ ਇਹੀ ਚਾਹੁੰਦੀ ਹਾਂ ਮੈਂ। ਅਸੀਂ ਕੁਝ ਕਰੀਏ ਬਸ।
ਤੇਰਾ ਕੀ ਮਤਲਬ ਹੈ?
ਮੰਮੀ, ਹਜੇ ਵੀ ਮਤਲਬ ਸਮਝਾਉਣ ਦੀ ਲੋੜ ਹੈ? ਕੀ ਮਤਲਬ? ਕਿਹੜੀਆਂ ਗੱਲਾਂ ਕਰਦੇ ਪਏ ਹੋ? ਇੰਨਾ ਕੁਝ ਹੋ ਕੇ ਅਸੀਂ ਦੇਰ ਨਾ ਕਰੀਏ, ਕੱਲ ਨੂੰ ਕੁਝ ਹੋਰ ਹੋਵੇ, ਅਸੀਂ ਫਟਾਫਟ ਰਿੰਪੀ ਨੂੰ ਉੱਥੋਂ ਲੈ ਕੇ ਆਪਣੇ ਘਰ ਆਈਏ, ਬਸ।
ਚੱਲ ਫਿਰ ਮੈਂ ਇਸ ਤਰ੍ਹਾਂ ਕਰਦੀ ਹਾਂ, ਅਰੁਣਾ ਆਂਟੀ ਨੂੰ ਤੇ ਜਿਨ੍ਹਾਂ ਦੇ ਘਰ ਮੈਂ ਹੋ ਕੇ ਆਈ ਹਾਂ ਨਾ, ਉਹਨਾਂ ਨੂੰ ਨਾਲ ਲੈ ਜਾਂਦੀ ਹਾਂ ਤੇ ਨਾਲੇ ਵਿਚੋਲੇ ਨੂੰ।
ਜਲਦੀ ਕਰੋ।
ਕਿਹਦਾ ਵਾ? ਅੱਛਾ, ਰਿੰਪੀ ਦੀ ਮਾਸੀ ਦਾ ਫੋਨ। ਹੈਲੋ।
ਹੈਲੋ।
ਹਾਂਜੀ ਹਾਂਜੀ ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੂਜਾ।
ਹਾਂਜੀ ਹਾਂਜੀ, ਦੱਸੋ।
ਇਹ ਸਾਨੂੰ ਰਿਸ਼ਤਾ ਕਿਹੋ ਜਿਹਾ ਕਰਵਾਤਾ ਈ?
ਕੀ ਗੱਲ ਹੋ ਗਈ ਆਂਟੀ?
ਗੱਲਾਂ ਤੇ ਪੁੱਤਰ ਬਹੁਤ ਹੈਗੀਆਂ। ਮੈਂ ਤੇਰੇ ਤੇ ਵਿਸ਼ਵਾਸ ਕੀਤਾ ਸੀ ਮੇਰੀ ਭੈਣ ਨੇ, ਤੇ ਤੂੰ ਰਿਸ਼ਤਾ ਕਰਵਾਤਾ, ਮੁੰਡਾ ਵਿਆਹਿਆ ਹੋਇਆ ਵਾ।
ਹੈਂ, ਮੁੰਡਾ ਵਿਆਹਿਆ ਹੈ?
ਬਿਲਕੁਲ ਵਿਆਹਿਆ ਹੋਇਆ ਤੇ ਲਾਲਚੀ ਇੱਕ ਨੰਬਰ ਦੇ।
ਉਹ ਤੇ ਮੇਰੀ ਆਂਟੀ ਰਿੰਪੀ ਨਾਲ ਵੀ ਗੱਲ ਹੋਈ ਹੈ। ਮੈਂ ਤੇ ਸਾਰੀ ਜਾਂਚ ਪੜਤਾਲ ਕਰਾਂਗੀ ਕਰਾਂਗੀ, ਪਰ ਮੁੰਡਾ ਵਿਆਹਿਆ ਹੋਇਆ, ਇਹ ਹੁਣ ਤੁਸੀਂ ਨਵੀਂ ਗੱਲ ਹੀ ਕੱਢ ਦਿੱਤੀ।
ਪੂਜਾ, ਤੂੰ ਕਹਿੰਦੀ ਵੀ ਜਾਂਚ ਪੜਤਾਲ ਕਰਾਂਗੀ। ਜਾਂਚ ਪੜਤਾਲ ਤੇ ਵਿਆਹ ਤੋਂ ਪਹਿਲਾਂ ਹੁੰਦੀਆਂ ਵਾ, ਤੇ ਮੇਰੀ ਭੈਣ ਵੀ ਅੱਗੋਂ ਉਹੋ ਜਿਹੀ। ਮੇਰੀ ਗੱਲ ਸੁਣ, ਮੈਂ ਕੋਈ ਗੱਲ ਨਹੀਂ ਕਰਨੀ, ਮੈਂ ਟਾਈਮ ਨਹੀਂ ਵੇਸਟ ਕਰਨਾ ਚਾਹੁੰਦੀ। ਤੂੰ ਚੁੱਪ ਕਰਕੇ ਨਾ ਮੇਰੇ ਨਾਲ ਰਿੰਪੀ ਵੱਲ ਚੱਲ। ਰਿੰਪੀ ਵੱਲ ਸੱਚ ਬਾਅਦ ਚ ਜਾਣਾ, ਪਹਿਲਾਂ ਮੇਰੀ ਭੈਣ ਵੱਲ ਚੱਲ।
ਚਲੋ ਆਂਟੀ, ਠੀਕ ਹੈ।
ਤੂੰ ਕਹਿੰਦੀ ਹੈ ਨਾ ਸਬੂਤ, ਸਬੂਤ ਮੈਂ ਐਸੇ ਦਵਾਂਗੀ, ਤੂੰ ਵੀ ਯਾਦ ਕਰੇਂਗੀ ਤੇ ਉਹ ਵੀ ਯਾਦ ਕਰਨਗੇ। ਮੇਰੇ ਕੋਲ ਸਾਰੇ ਸਬੂਤ ਹੈਗੇ ਆ।
ਆਂਟੀ, ਇਹ ਗੱਲ ਦੀ ਤੇ ਮੈਨੂੰ ਭਣਕ ਹੀ ਨਹੀਂ ਕਿ ਮੁੰਡਾ ਵਿਆਹਿਆ ਹੋਇਆ। ਨਾਲੇ ਮੈਂ ਅੱਜ ਤੱਕ ਜਿੰਨੇ ਰਿਸ਼ਤੇ ਕਰਾਏ ਆ, ਇੱਕ ਵੀ ਰਿਸ਼ਤਾ ਕਦੀ ਮਾੜਾ ਨਹੀਂ ਹੋਇਆ, ਨਾ ਹੀ ਕਿਸੇ ਦਾ ਕੋਈ ਲਾਂਭਾ ਹੈ। ਸਾਰੇ ਪਰਿਵਾਰ ਇੰਨੇ ਖੁਸ਼ ਰਹਿੰਦੇ ਆ।
ਸਾਡੀ ਕਿਸਮਤ ਹੀ ਪੁੱਤਰ ਮਾੜੀ ਹੈ ਜਿਹੜਾ ਹੋਇਆ। ਤੂੰ ਮੇਰੀ ਗੱਲ ਸੁਣ, ਤੂੰ ਆਪਣੇ ਗਲੀ ਦੇ ਬਾਹਰ ਮਿਲ ਤੇ ਚੱਲ ਮੇਰੇ ਨਾਲ।
ਚਲੋ ਚਲੋ, ਤੁਸੀਂ ਆਓ ਬਸ, ਮੈਂ 2 ਮਿੰਟ ਚ ਆ ਗਈ।
ਆ ਜਾ।
ਠੀਕ ਹੈ, ਠੀਕ। ਹੁਣ ਮਾਸੀ ਨੇ ਕਿਹੜੀ ਨਵੀਂ ਗੱਲ ਕੱਢਤੀ ਹੈ? ਸੱਚੀ ਹੋਈ ਕਿਤੇ ਬੰਦੇ ਗਲਤ ਤੇ ਨਹੀਂ ਟੱਕਰ ਗਏ? ਮੇਰੀ ਤੇ ਇੰਨੇ ਸਾਲਾਂ ਦੀ ਸਾਰਿਆਂ 'ਚ ਇੰਨੀ ਇਮੇਜ ਬਣੀ ਹੋਈ ਹੈ, ਇੰਨੇ ਵਧੀਆ ਰਿਸ਼ਤੇ ਕਰਾਨੀ ਆ। ਚਲੋ, ਇਹਨਾਂ ਨੂੰ ਵੀ ਬੰਦੇ ਬਣਾ ਕੇ ਹੀ ਛੱਡਾਂਗੇ ਜੇ ਇਹੋ ਜਿਹੀ ਕੋਈ ਗੱਲ ਹੋਈ ਤੇ। ਹੁਣ ਮੈਂ ਆਂਟੀ ਵੱਲ ਜਾਵਾਂ।
ਮੰਜੂ, ਬਾਹਰ ਆ ਕੇ ਮੇਰੀ ਗੱਲ ਸੁਣ।
ਬਾਹਰ ਨਹੀਂ ਮੈਂ ਜਾਣਾ। ਤੁਸੀਂ ਹੁਣ ਨਾ ਇਹਨਾਂ ਦੀ ਗੱਲ ਸੁਣੋ, ਮੇਰੀ ਭਾਵੇਂ ਨਾ ਸੁਣੋ।
ਆਂਟੀ।
ਮੰਜੂ, ਇਹ ਕੀ ਤਮਾਸ਼ਾ? ਇੱਕ ਮਿੰਟ ਪੂਜਾ, ਇਹ ਕੀ ਤਮਾਸ਼ਾ? ਇਹ ਕੌਣ ਹੈਗੇ ਜਿਨ੍ਹਾਂ ਤੂੰ ਸਾਰਿਆਂ ਨੂੰ ਘਰ ਲੈ ਆਈ ਆ? ਪੂਜਾ, ਤੂੰ ਵੀ ਮੇਰੀ ਭੈਣ ਮਗਰ ਲੱਗ ਗਈ ਆ।
ਆਂਟੀ, ਤੁਸੀਂ ਗਰਮ ਨਾ ਹੋਵੋ, ਇੱਕ ਮਿੰਟ ਬੈਠੋ ਤੇ ਸਾਰਿਆਂ ਦੀ ਗੱਲ ਧਿਆਨ ਨਾਲ ਸੁਣੋ।
ਦੀਦੀ।
ਤੁਹਾਡੀ ਧੀ ਦਾ ਮਸਲਾ ਹੈ।
ਬਹਿ ਜਾਓ, 2 ਮਿੰਟ ਬੈਠ ਜਾਓ।
ਆਂਟੀ, ਬਹੋ।
ਬੈਠੋ।
ਆਂਟੀ।
ਤੁਹਾਨੂੰ ਇਹ ਪਤਾ ਵਾ ਇਹ ਕੌਣ ਹੈ?
ਮੰਜੂ, ਮੈਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ।
ਉਹ ਪਤਾ ਕੌਣ ਹੈ? ਤੁਸੀਂ ਫੇਰ ਇਹੀ ਕਹਿਣਾ, ਮੈਨੂੰ ਕਿਸੇ ਨਾਲ ਕੁਝ ਨਹੀਂ ਲੈਣਾ ਦੇਣਾ। ਤੁਹਾਨੂੰ ਧੀ ਨਾਲ ਤੇ ਲੈਣਾ ਦੇਣਾ ਹੈਗਾ ਵਾ ਨਾ।
ਪੂਜਾ, ਤੂੰ ਰਿਸ਼ਤਾ ਕਰਵਾਇਆ ਨਾ, ਵਧੀਆ ਰਿਸ਼ਤਾ ਕਰਵਾਇਆ ਨਾ, ਵਧੀਆ ਘਰ ਨਾਲ ਰਿਸ਼ਤਾ ਕਰਵਾਇਆ ਨਾ। ਪਤਾ ਨਹੀਂ ਮੇਰੇ ਦਿਮਾਗ 'ਚ ਕੀ ਗੱਲ ਬੈਠੀ ਹੈ। ਤੇ ਨਾਲੇ ਮੰਜੂ, ਤੂੰ ਆਪਣੇ ਗਵਾਂਢੀਆਂ ਨੂੰ, ਜਦੋਂ ਤੈਨੂੰ ਪਤਾ ਤੇਰਾ ਮੇਰਾ ਲੜਾਈ ਝਗੜਾ ਚੱਲਣ ਡਿਆ, ਤੇ ਤੂੰ ਆਪਣੇ ਗਵਾਂਢੀਆਂ ਨੂੰ ਵੀ ਮੇਰੇ ਘਰ ਲੈ ਕੇ ਆਈ। ਤੇ ਨਾਲੇ ਆਹ ਬੀਜੀ ਕੌਣ ਨੇ?
ਤੁਹਾਨੂੰ ਮੈਂ ਦੱਸਦੀ ਹਾਂ।
ਆਂਟੀ, ਤੁਸੀਂ ਚੁੱਪ ਕਰੋ। ਆਂਟੀ, ਮੇਰੀ ਗੱਲ ਸੁਣੋ, ਤੁਸੀਂ ਆਪਣੀ ਧੀ ਨੂੰ ਸੁਖੀ ਵੇਖਣਾ ਕਿ ਦੁਖੀ? ਪਹਿਲੇ ਮੈਨੂੰ ਇੱਕ ਗੱਲ ਦਾ ਜਵਾਬ ਦਿਓ।
ਪੂਜਾ, ਕਿਸ ਤਰ੍ਹਾਂ ਦੀਆਂ ਗੱਲਾਂ ਕਰਦੀ ਆ? ਦੁਨੀਆ ਦੀ ਹਰ ਮਾਂ ਜਿਹੜੀ ਹੈ ਨਾ, ਆਪਣੀ ਧੀ ਨੂੰ ਸੁਖੀ ਵੇਖਣਾ ਚਾਹੁੰਦੀ ਹੈ।
ਬਸ ਫਿਰ ਅੱਜ ਤੁਸੀਂ ਚੁੱਪ ਹੋਵੋ ਤੇ ਆਪਣੀ ਭੈਣ ਦੀ ਸੁਣੋ ਤੇ ਮੇਰੀ ਸੁਣੋ। ਇਹ ਬੀਜੀ ਪਤਾ ਕੌਣ ਨੇ? ਜਿਹੜੀਆਂ ਗੱਲਾਂ ਦਾ ਮੈਨੂੰ ਵੀ ਨਹੀਂ ਪਤਾ ਸੀ ਨਾ, ਮੈਨੂੰ ਤੇ ਲੱਗਦਾ ਹੈ ਮੇਰੇ ਨਾਲ ਵੀ ਧੋਖਾ ਹੋ ਗਿਆ ਆਂਟੀ।
ਤੇਰੇ ਨਾਲ ਧੋਖਾ ਹੋ ਗਿਆ?
ਤੇ ਹੋਰ ਕੀ।
ਕੀ ਮਤਲਬ ਤੇਰਾ? ਮੈਨੂੰ ਕੋਈ ਸਮਝ ਨਹੀਂ ਲੱਗਣ ਡਈ, ਤੁਸੀਂ ਕਰਨ ਕੀ ਡਏ ਜੇ ਸਾਰੇ ਜਾਣੇ?
ਸੁਣੋ ਤੇ ਸਹੀ, ਮੈਂ ਤੇ ਆਪ ਹੈਰਾਨ ਆ। ਇੰਨੇ ਸਾਲ ਹੋ ਗਏ ਮੈਨੂੰ ਰਿਸ਼ਤੇ ਕਰਵਾਉਂਦਿਆਂ, ਅੱਜ ਤੱਕ ਕਿਸੇ ਦਾ ਲਾਂਭਾ ਨਹੀਂ ਆਇਆ, ਨਾ ਮੁੰਡੇ ਵਾਲਿਆਂ ਵੱਲੋਂ ਤੇ ਨਾ ਕੁੜੀ ਵਾਲਿਆਂ ਵੱਲੋਂ। ਨਾ ਕਿਸੇ ਦਾ ਮੁੰਡਾ ਮਾੜਾ ਨਿਕਲਿਆ, ਨਾ ਕਿਸੇ ਦੀ ਕੁੜੀ। ਆ ਪਹਿਲਾ ਰਿਸ਼ਤਾ ਵਾ ਜਿੱਥੇ ਮੈਨੂੰ ਇੰਨੀਆਂ ਗੱਲਾਂ ਸੁਣਨ ਨੂੰ ਮਿਲਣ ਡੀਆਂ। ਆਂਟੀ, ਆਪਾਂ ਆਪਣੀ ਕੁੜੀ ਨੂੰ ਗਲਤ ਘਰ ਭੇਜਤਾ ਵਾ।
ਗਲਤ ਘਰ ਭੇਜਤਾ? ਪਰ ਰਿਸ਼ਤਾ ਤਾਂ ਤੂੰ ਹੀ ਕਰਵਾਇਆ ਨਾ, ਸਾਰਾ ਕੁਝ ਵੇਖ ਚਾਖ ਕੇ ਕਰਵਾਇਆ ਸੀ ਨਾ।
ਆਂਟੀ, ਮੈਂ ਤੇ ਰਿਸ਼ਤਾ ਵੇਖ ਚਾਖ ਕੇ ਕਰਾਇਆ ਸੀ, ਪਰ ਉਹ ਰਿਸ਼ਤੇ ਦੇ ਪਿੱਛੇ ਕਈ ਪਰਤਾਂ ਛੁਪੀਆਂ ਹੋਈਆਂ ਸੀ। ਉਹ ਤੇ ਝੂਠੇ ਨਿਕਲਦੇ ਪਏ ਐ। ਪਰਤ ਦਰ ਪਰਤ ਕਈ ਗੱਲਾਂ ਨਿਕਲਦੀਆਂ ਪਈਆਂ ਨੇ। ਤੇ ਮੈਂ ਵੀ ਨਹੀਂ ਚਾਹੁੰਦੀ ਕਿ ਤੁਹਾਡੀ ਕੁੜੀ ਤੇ ਕੋਈ ਆਂਚ ਆਵੇ, ਤੁਹਾਡੀ ਕੁੜੀ ਦੁਖੀ ਹੋਵੇ। ਇਸ ਲਈ ਮੈਂ ਵੀ ਸਭ ਕੁਝ ਸਾਫ਼ ਕਰਾਂਗੀ। ਇਹ ਆਂਟੀ ਜਿਹੜੇ ਆਏ ਨੇ ਨਾ, ਇਹ ਮੰਜੂ ਆਂਟੀ ਇਹਨਾਂ ਨੂੰ ਲੈ ਕੇ ਆਏ ਆ ਤੇ ਉਹ ਬੀਜੀ ਵੀ। ਇਹ ਤੁਹਾਨੂੰ ਇਹ ਦਿਖਾਓ ਆਂਟੀ, ਇਹਨਾਂ ਕੋਲੋਂ ਕੁਝ ਫੋਟੋਆਂ।
ਕੀ ਮੰਜੂ, ਕੀ ਕਰਨ ਡਈ ਆ? ਕੀ ਮੈਨੂੰ ਲੱਗਦਾ ਹੈ ਤੇਰੀ ਕੋਈ ਨਵੀਂ ਚਾਲ ਹੈਗੀ ਇਹਦੇ ਵਿੱਚ।
ਚਾਲ ਹੀ ਸਹੀ। ਮੈਂ ਤੁਹਾਨੂੰ ਕੱਲ ਕਿਹਾ ਸੀ ਨਾ, ਤੁਸੀਂ ਕਿਹਾ ਨਾ ਸਬੂਤ ਤੇਰੇ ਕੋਲ ਕੀ ਹੈ? ਇਹ ਹੁਣ ਦੋਨੇ ਜਿੰਦੇ ਜਾਗਦੇ ਸਬੂਤ ਹੈਗੇ। ਦੱਸੋ ਭੈਣ ਜੀ, ਦੱਸਿਆ ਕਿ ਜਿਹੜੀ ਗੱਲ ਮੈਨੂੰ ਦੱਸੀ ਹੈ ਨਾ, ਉਹੀਓ ਕਲੀਅਰ ਇਹਨਾਂ ਨੂੰ ਦੱਸੋ, ਮੇਰੀ ਭੈਣ ਨੂੰ।
ਮੈਂ ਦੱਸਾਂਗੀ, ਮੈਨੂੰ ਕੀ ਲੋੜ ਪਈ ਝੂਠ ਬੋਲਣ ਦੀ ਭੈਣ ਜੀ?
ਦੱਸੋ, ਸੁਣੋ, ਦੱਸੋ।
ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ। ਪਹਿਲੀ ਗੱਲ ਤੇ ਆਪਣੇ ਮਨ 'ਚ ਭੁਲੇਖਾ ਕੱਢ ਦਿਓ ਕਿ ਅਸੀਂ ਪਤਾ ਨਹੀਂ ਕਿਹੜੀ ਗੱਲ ਤੁਹਾਡੇ ਨਾਲ ਕਰਨ ਆਏ ਆ। ਬਿਲਕੁਲ ਸੱਚਾਈ ਦੀ ਗੱਲ ਤੁਹਾਡੇ ਨਾਲ ਕਰਨ ਆਏ। ਤੇ ਮੈਨੂੰ ਅਚਾਨਕ ਮੰਜੂ ਨੇ ਗੱਲ ਕੀਤੀ ਕਿ ਮੇਰੀ ਏਦਾਂ ਦਾ ਕਰਕੇ ਇੰਨੀ ਪਰੇਸ਼ਾਨ ਹੋਈ ਪਈ ਸੀਗੀ। ਮੈਂ ਕਿਹਾ ਦੱਸ ਮੈਨੂੰ, ਤੈਨੂੰ ਹੋਇਆ ਕੀ ਹੈ? ਤੇ ਇਹਨੇ ਮੈਨੂੰ ਕਹਿੰਦੀ ਏਦਾਂ ਦਾ ਮੇਰੀ ਭਣੇਵੀਂ ਜਿਹੜੀ, ਮੈਂ ਕਿਹਾ 2-3 ਮਹੀਨੇ ਹੋ ਗਏ ਪਹਿਲਾਂ ਵਿਆਹ ਹੋਇਆ ਸੀਗਾ। ਮੈਂ ਕਿੱਥੇ ਵਿਆਹੀ ਸੀ? ਫੇਰ ਇਹਨੇ ਦੱਸਿਆ ਕਿ ਉੱਥੇ ਵਿਆਹੀ ਸੀਗੀ। ਤੇ ਮੈਂ ਕਿਹਾ ਕਿੱਥੇ? 9 ਨੰਬਰ ਗਲੀ, ਪੁਤਲੀ ਘਰ।
ਹਾਂ, ਤੇ ਇਹਦੇ ਨਾਲ ਕੀ ਲੈਣਾ ਦੇਣਾ? ਉਹ ਵਿਆਹੀ ਆ, ਉਹ ਤੈਨੂੰ ਵੀ ਪਤਾ। ਗੱਲ ਮਤਲਬ ਦੱਸੋ, ਗੱਲ ਹੈਗੀ ਕੀ ਆ?
ਮਤਲਬ ਬਸ ਕੁੜੀ ਇਹਨੂੰ ਸਾਰਾ ਕੁਝ ਦੱਸ ਕੇ ਗਈ ਤੁਹਾਡੀ, ਸਾਰਾ ਜੋ ਵੀ ਕੁਛ ਹੈਗਾ। ਇਹਨੇ ਸੱਚਾਈ ਮੈਨੂੰ ਦੱਸ ਦਿੱਤੀ ਤੇ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਦੱਸ ਤਾਂ ਸਹੀ, ਉਸ ਮਹੱਲੇ 'ਚ ਕਿਹੜਾ ਨਹੀਂ ਮੈਨੂੰ ਜਾਣਦਾ? ਗੱਲ ਕਰ।
ਹਾਂ।
ਮੈਂ ਸਭ ਨੂੰ ਜਾਣਦੀ ਹਾਂ ਉਸ ਮਹੱਲੇ 'ਚ। ਉਸ ਮਹੱਲੇ ਵਿੱਚ ਸਾਡੇ ਰਿਸ਼ਤੇਦਾਰਾਂ ਦੀ ਕੁੜੀ ਵਿਆਹੀ ਸੀ।
ਉਸ ਮਹੱਲੇ 'ਚ ਜੇ ਤੁਹਾਡੇ ਰਿਸ਼ਤੇਦਾਰਾਂ ਦੀ ਕੁੜੀ ਵਿਆਹੀ ਸੀ, ਹਾਂਜੀ, ਤੇ ਵਿਆਹੀ ਹੋਏਗੀ, ਮੈਨੂੰ ਉਹਦੇ ਨਾਲ ਕੀ ਲੈਣਾ ਦੇਣਾ?
ਲੈਣਾ ਦੇਣਾ ਆਪੇ ਆ ਜਾਊਗਾ। ਉਹ ਹੈਗੀ ਸੀ ਇਹਨਾਂ ਦੀ ਧੀ। ਜਿਹੜਾ ਅੱਜ ਤੁਹਾਡਾ ਜਵਾਈ ਬਣਿਆ ਨਾ, ਉਹ ਪਹਿਲਾ ਜਵਾਈ ਇਹਨਾਂ ਦਾ ਸੀ।
ਨਹੀਂ ਨਹੀਂ, ਤੁਸੀਂ ਝੂਠ ਬੋਲਣ ਡਏ ਜੇ। ਪੂਜਾ, ਰਿਸ਼ਤਾ ਤਾਂ ਤੂੰ ਕਰਵਾਇਆ ਨਾ, ਤੈਨੂੰ ਪਤਾ ਨਾ ਮੁੰਡਾ ਕੁਵਾਰਾ ਸੀ। ਤੂੰ ਦੱਸ ਇਹਨਾਂ ਨੂੰ ਕਿ ਜੋ ਕੁਝ ਕਹਿਣ ਡੇ ਝੂਠ ਕਹਿਣ ਡੇ ਤੇ ਮੰਜੂ ਦੇ ਕਹਿਣ ਤੇ ਕਹਿਣ ਡੇ।
ਆਂਟੀ, ਆਹ ਜੋ ਕੁਝ ਕਹਿੰਦੇ ਪਏ ਆ, ਸਭ ਸੱਚ ਕਹਿਣ ਡਏ ਆ। ਇਹਨਾਂ ਕੋਲ ਤਾਂ ਸਾਰੇ ਸਬੂਤ ਵੀ ਹੈਗੇ ਆ, ਫੋਟੋਆਂ ਵੀ ਹੈਗੀਆਂ। ਜਿਹੜਾ ਅੱਜ ਤੁਹਾਡਾ ਜਵਾਈ ਬਣਿਆ, ਉਹ ਪਹਿਲਾਂ ਇਹਨਾਂ ਦਾ ਜਵਾਈ ਸੀ।
ਤੈਨੂੰ ਨਹੀਂ ਸੀ ਪਹਿਲਾਂ ਪਤਾ?
ਆਂਟੀ, ਜੇ ਮੈਨੂੰ ਪਤਾ ਹੁੰਦਾ ਤੇ ਮੈਂ ਉਹ ਤੁਹਾਡੀ ਕੁੜੀ ਡੋਬਣੀ ਸੀ? ਤੁਸੀਂ ਫਿਕਰ ਨਾ ਕਰੋ।
ਪਰ ਤੈਨੂੰ ਤਾਂ ਜਾਣਦੇ ਆ ਨਾ, ਤੂੰ ਤਾਂ ਆਪੇ ਕਹਿੰਦੀ ਸੀ ਮੈਨੂੰ ਜਾਣਦੇ ਆ।
ਆਂਟੀ, ਜਾਣਦੇ ਤੇ ਹੈਗੇ ਆ, ਉਹ ਤਾਂ ਮੈਨੂੰ ਜਿਹੜਾ ਵੀ ਕਹੇਗਾ ਰਿਸ਼ਤਾ ਕਰਵਾਓ, ਮੇਰਾ ਤੇ ਕੰਮ ਰਿਸ਼ਤੇ ਕਰਵਾਉਣਾ ਹੈ। ਅੰਦਰ ਵੜ ਕੇ ਥੋੜੀ ਮੈਂ ਕਿਸੇ ਦੇ ਵੇਖਿਆ ਕਿ ਕਿਸੇ ਦਾ ਮੁੰਡਾ ਬਾਹਰ ਕੀ ਕਰਦਾ ਪਿਆ ਜਾਂ ਕੋਈ ਸ਼ਹਿਰੋਂ ਬਾਹਰ ਕਿਸੇ ਦੀ ਕੁੜੀ ਕੀ ਕਰਦੀ ਪਈ ਆ। ਮੇਰੇ ਸਾਹਮਣੇ ਤੇ ਉਹ ਭਲੇ ਚੰਗੇ ਸੀ, ਉਹਨਾਂ ਦੀ ਦਰਾਣੀ ਜਠਾਣੀਆਂ ਨਾਲ ਤੇ ਮੈਂ ਆਣਾ ਜਾਣਾ ਸੀ, ਉਹਨਾਂ ਦੇ ਪਰਿਵਾਰ 'ਚ ਮੈਂ
ਪੂਜਾ, ਚੁੱਪ ਕਰ ਤੂੰ। ਝਾਈ ਜੀ, ਤੁਸੀਂ ਦੱਸੋ, ਕੋਈ ਫੋਟੋ ਵਿਖਾਓ ਮੈਨੂੰ।
ਮੇਰੀ ਗੱਲ ਸੁਣੋ, ਸਬੂਤ ਮੰਗਦੇ ਜੇ ਨਾ, ਸਬੂਤ ਮੈਂ ਤੁਹਾਨੂੰ ਹੁਣੇ ਦਿਖਾ ਦਿੰਦੀ, ਮੇਰੇ ਫੋਨ 'ਚ ਹੀ ਪਿਆ।
ਵਿਖਾਓ।
ਮੈਂ ਕਿਤੋਂ ਲੈਣ ਨਹੀਂ ਜਾਣਾ। ਲੈ, ਮੈਂ ਹੁਣੇ ਦੱਸ ਦਿੰਦੀ ਆ।
ਵਿਖਾਓ ਇੱਧਰ ਸਬੂਤ।
ਆ ਵੇਖ ਲਓ, ਇਹੀ ਹੈ ਨਾ, ਇਹ ਵੇਖੋ ਜਰਾ ਗੌਰ ਨਾਲ।
ਇਹੋ ਹੀ ਮੇਰਾ ਜਵਾਈ ਸੀ ਜੇ, ਜਿਹਨੇ ਮੇਰੀ ਧੀ ਮਾਰੀ ਸੀ। ਇਹਨਾਂ ਦੇ ਦੁੱਖੋਂ ਮੇਰੀ ਨੂੰਹ ਵੀ ਮਰ ਗਈ, ਮੇਰਾ ਪੁੱਤਰ ਵੀ ਮਰ ਗਿਆ। ਅਸੀਂ ਵਿਚਾਰੇ ਦੋਵੇਂ ਜਣੇ ਇਕੱਲੇ ਰਹਿ ਗਏ, ਰੋਂਦੇ ਪਏ ਉਸ ਵੇਲੇ ਨੂੰ। ਇਹ ਬੜੇ ਗੰਦੇ ਬੰਦੇ ਜੇ। ਜਿਹੜੀ ਪੁਸ਼ਪਿੰਦਰ ਕੌਰ ਸੱਸ ਹੈ ਨਾ, ਇੱਕ ਮੈਂ ਕਹਿੰਦੀ ਸੱਪਣੀ ਸੱਪਣੀ, ਤੁਹਾਨੂੰ ਮੈਂ ਦੱਸ ਨਹੀਂ ਸਕਦੀ। ਮੈਂ ਕਹਿੰਦੀ ਇੰਨਾ ਕੁਛ ਮੈਂ ਆਪਣੀ ਧੀ ਨੂੰ ਦਿੱਤਾ, ਸਭ ਕੁਝ ਦਿੱਤਾ, ਮੈਂ ਦੱਸਾਂ, ਫਿਰ ਵੀ ਇਹਨਾਂ ਨੂੰ ਰੱਜ ਨਹੀਂ ਆਇਆ। ਮੈਂ ਤੇ ਮਰ ਗਈ, ਆਪਣਾ ਘਰ ਸਾਰਾ ਲੁਟਾ ਤਾ, ਕੱਖ ਨਹੀਂ ਹੁਣ ਮੇਰੇ ਪੱਲੇ ਰਿਹਾ। ਆਪਾਂ ਦੋਵੇਂ ਜਣੇ ਵਿਚਾਰੇ ਕੀ ਕਰੀਏ? ਉਹੀ ਕਹਿਣਾ, ਜੇ ਤੁਸੀਂ ਆਪਣੀ ਧੀ ਬਚਾਣੀ ਹੈ ਨਾ, ਤੇ ਆਪਣੀ ਧੀ ਲੈ ਆਵੋ। ਇੱਥੇ 2 ਮਿੰਟ ਵੀ ਨਾ ਰਹਿਣ ਦੇਣਾ, ਆਪਣੀ ਧੀ ਨੂੰ ਲੈ ਆਵੋ।
ਮੰਜੂ, ਚੱਲ ਚੱਲੀਏ।
ਮੈਂ ਤੇ ਕੱਲ ਰਿੰਪੀ ਨੂੰ ਕਹਿ ਕੇ ਆਈ ਆ ਕਿ ਜੋ ਮਰਜ਼ੀ ਹੋਵੇ, ਤੂੰ ਐਸੇ ਘਰ ਹੀ ਵਸਣਾ, ਐਸੇ ਘਰ ਹੀ ਵਸਣਾ।
ਨਹੀਂ ਨਹੀਂ ਆਂਟੀ, ਤੁਸੀਂ ਹੁਣ ਦੇਰ ਨਾ ਕਰੋ, ਉਹ ਵਾਕਈ ਬੜੀ ਦੁਖੀ ਹੈ। ਤੁਸੀਂ ਜਾਓ ਉਹਨਾਂ ਨਾਲ ਤੇ ਜੇ ਹੋਰ ਕਿਸੇ ਨੂੰ ਵੀ ਖੜਨਾ ਜੇ ਤੇ ਉਹਨੂੰ ਆਪਣੇ ਘਰੇ ਲਿਆਓ।
ਨਹੀਂ ਨਹੀਂ, ਚੱਲ ਮੰਜੂ, ਪਰੇ ਹੋ ਜਾ ਹੁਣ। ਮੰਜੂ, ਪਰੇ ਹੋ ਜਾ, ਮੈਨੂੰ ਜਾਣ ਦੇ, ਜਾਣ ਦੇ ਮੈਨੂੰ। ਰਿੰਪੀ!
ਚਲ।
ਭੈਣ ਜੀ, ਕੀ ਹੋਇਆ? ਰਿੰਪੀ ਕਿੱਥੇ ਆ? ਰਿੰਪੀ ਕਿੱਥੇ ਆ? ਪਰੀ, ਰਿੰਪੀ ਕਿੱਥੇ ਆ? ਇਸ਼ਿਕਾ! ਭੈਣ ਜੀ, ਦੱਸੋ ਮੇਰੀ ਧੀ ਕਿੱਥੇ ਹੈਗੀ ਆ? ਕਿੱਧਰ ਆ?
ਬੋਲੋ।
ਰਿੰਪੀ, ਰਿੰਪੀ! ਸੋਨੀਆ!
ਤੂੰ ਮੇਰੇ ਨਾਲ ਏਦਾਂ ਕਿਉਂ ਕੀਤਾ? ਜੇ ਮੇਰੇ ਨਾਲ ਇੰਨਾ ਪਿਆਰ ਪਾਇਆ ਤੇ ਮੈਨੂੰ ਇੱਥੇ ਇਕੱਲੀ ਕਿਉਂ ਛੱਡ ਗਈ ਆ? ਮੈਂ ਕੀ ਕਰਾਂਗੀ ਤੇਰੇ ਬਿਨਾਂ?
ਸੋਨੀਆ, ਇਹ ਕੀ ਕਰਨ ਡਈ ਆ? ਇਹ ਕੌਣ ਆ? ਰਿੰਪੀ! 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 ਸੋਨੀਆ, ਕੀ ਹੋਇਆ ਰਿੰਪੀ ਨੂੰ?
ਜੀ।
ਮੰਮੀ, ਤੁਸੀਂ ਮੈਨੂੰ ਕਿਹਾ ਸੀ ਨਾ ਕਿ ਉਸ ਘਰੋਂ ਤੇਰੀ ਡੋਲੀ ਨਿਕਲੀ ਸੀ ਤੇ ਇਸ ਘਰੋਂ ਤੇਰੀ ਅਰਥੀ ਨਿਕਲੂਗੀ, ਤੇ ਮੈਂ ਤੁਹਾਡਾ ਇਹ ਕਿਹਾ ਮੰਨ ਲਿਆ।
ਸੋਨੀਆ, ਆ ਕੀ ਆ? ਆ ਕੀ ਹੈਗਾ? ਬੋਲਦੀ ਕਿਉਂ ਨਹੀਂ ਸੋਨੀਆ? ਕੀ ਹੈਗਾ ਇਹ? ਕੀ ਹੈਗਾ ਇਹ? ਮੰਜੂ, ਇਹਦੀ ਸੱਸ ਨੂੰ ਪੁੱਛੀਏ। ਭੈਣ ਜੀ। ਭੈਣ ਜੀ, ਰਿੰਪੀ ਨੂੰ ਕੀ ਹੋਇਆ? ਕੀ ਹੋਇਆ ਰਿੰਪੀ ਨੂੰ? ਦੱਸੋ, ਕੀ ਹੋਇਆ?
ਭੈਣ ਜੀ, ਇਹ ਬਾਥਰੂਮ ਗਈ ਸੀ, ਇਹ ਡਿੱਗ ਪਈ, ਇਹਦੇ ਸਿਰ ਤੇ ਸੱਟ ਲੱਗ ਗਈ। ਅਸੀਂ ਡਾਕਟਰ ਨੂੰ ਦਿਖਾਇਆ, ਉਹ ਕਹਿੰਦੇ ਹੁਣ ਨਹੀਂ ਹੈਗੀ। ਅਸੀਂ ਬਸ ਤੁਹਾਨੂੰ ਟੈਲੀਫੋਨ ਕਰਨ ਹੀ ਵਾਲੇ ਸੀ। ਰਿੰਪੀ।
ਭੈਣ ਜੀ, ਤੁਸੀਂ ਮੇਰੀ ਕੁੜੀ ਮਾਰ ਦਿੱਤੀ। ਤੁਸੀਂ ਮੇਰੀ ਕੁੜੀ ਮਾਰਤੀ, ਤੁਸੀਂ ਮੇਰੀ ਕੁੜੀ ਦੇ ਹਤਿਆਰੇ ਜੇ। ਤੁਸੀਂ ਮੇਰੀ ਕੁੜੀ ਮਾਰਤੀ ਆ।
ਕੁੜੀ ਉਹਨਾਂ ਨੇ ਨਹੀਂ ਮਾਰੀ, ਕੁੜੀ ਤੂੰ ਆਪਣੀ ਆਪੇ ਮਰਵਾਈ ਹੈ।
ਮੈਂ ਮਰਵਾਈ ਆ?
ਬਿਲਕੁਲ। ਇਹੋ ਜਿਹੀਆਂ ਮਾਵਾਂ ਹੁੰਦੀਆਂ ਜਿਹਨੇ ਸੁਣੀ ਨਹੀਂ, ਧੀ ਦੀ ਨਹੀਂ ਸੁਣੀ। ਭੈਣ ਨੇ ਸਮਝਾਇਆ, ਤੂੰ ਉਹਦੀ ਨਹੀਂ ਸੁਣੀ, ਧੀ ਦੀ ਤੂੰ ਨਹੀਂ ਸੁਣੀ। ਇੰਨਾ ਹੈ ਵੀ ਕਹਿੰਦਾ ਫੋਨ ਕਰਨਾ ਸੀ, ਕਿਦੋਂ ਕਰਨਾ ਸੀ? ਜੇ ਸੰਸਕਾਰ ਕਰਨ ਤਦ ਫੋਨ ਕਰਨਾ ਸੀ। ਤੇ ਮੈਂ ਤੈਨੂੰ ਕਹਿੰਦੀ ਸੀ, ਇਹ ਬੰਦੇ ਨਹੀਂ ਸਹੀ, ਨਹੀਂ ਸਹੀ, ਨਹੀਂ ਸਹੀ, ਬਚਾ ਲੈ ਆਪਣੀ ਕੁੜੀ ਨੂੰ, ਬਚਾ ਲੈ। ਮੰਜੂ, ਤੂੰ ਝੂਠ ਬੋਲਦੀ ਹੈ।
ਇਹ ਕਿਸੇ ਤੇ ਯਕੀਨ ਨਹੀਂ ਸੀ ਆਉਂਦਾ।
ਮੈਂ ਦੁਨੀਆ ਤੋਂ ਡਰਦੀ ਸੀ। ਲੋਕਾਂ ਨੇ ਕਹਿਣਾ ਕੁੜੀ ਨੂੰ 2 ਦਿਨ ਹੋਏ ਵਿਆਹੀ ਨੂੰ ਤੇ ਅੱਜ ਕੁੜੀ ਦਾ ਤਲਾਕ ਵੀ ਕਰਵਾਤਾ ਹੈ। ਮੈਂ ਤੇ ਇਸ ਕੋਲੋਂ ਡਰਦੀ ਸੀ।
ਇਹ ਲੋਕਾਂ ਵੱਲ ਵੇਖੋ ਤੇ ਧੀ ਖੋਹ ਲਈ ਨਾ ਹੋਰ ਤੋਂ।
ਮੇਰੀ ਕੁੜੀ ਤੁਸੀਂ ਮਾਰ ਦਿੱਤੀ।
ਆਂਟੀ, ਮੇਰੀ ਤੇ ਮਜਬੂਰੀ ਸੀ। ਨਾ ਮੇਰੀ ਮਾਂ, ਨਾ ਮੇਰਾ ਪਿਓ, ਮੇਰੀ ਕੋਈ ਪੁੱਛ ਪੜਤੀਤ ਕਰਨ ਵਾਲਾ ਨਹੀਂ ਸੀ। ਤੁਸੀਂ ਤੇ ਰਿੰਪੀ ਦੇ ਮਾਂ ਸੀ, ਉਹਦੇ ਦਰਦ ਨੂੰ ਕਿਉਂ ਨਾ ਸਮਝ ਸਕੇ? ਉਹ ਤੁਹਾਨੂੰ ਕਹਿੰਦੀ ਰਹੀ, ਪਰ ਤੁਸੀਂ ਆਪਣੀ ਧੀ ਦੀਆਂ ਸਿਸਕੀਆਂ ਵੀ ਨਾ ਸਮਝ ਸਕੇ। ਇਹਨਾਂ ਦੀ ਸੱਚਾਈ ਅੱਜ ਮੈਂ ਦੱਸਦੀ ਆਂ। ਅੱਜ ਮੈਂ ਚੁੱਪ ਨਹੀਂ ਰਹਿਣਾ।
ਬਕਵਾਸ ਬੰਦ ਕਰ।
ਮੰਮੀ, ਤੁਸੀਂ ਮੈਨੂੰ ਬੜਾ ਡਰਾ ਲਿਆ, ਬੜਾ ਧਮਕਾ ਲਿਆ। ਅੱਜ ਮੇਰੀ ਜ਼ਬਾਨ ਨਹੀਂ ਬੰਦ ਕਰਾ ਸਕਦੇ। ਰਿੰਪੀ ਨੂੰ ਮਾਰਨ ਵਾਲੇ ਤੇ ਤੁਸੀਂ ਹੋ।
ਤੁਸੀਂ ਮਾਰਿਆ ਮੇਰੀ ਧੀ ਨੂੰ?
ਆਂਟੀ, ਇਹਨਾਂ ਦੀ ਸੱਚਾਈ ਤੁਸੀਂ ਮੈਨੂੰ ਪੁੱਛੋ। ਉਹ ਤੁਹਾਡਾ ਜਵਾਈ ਕੀਰਤ ਪਹਿਲਾਂ ਹੀ ਵਿਆਹਿਆ ਹੋਇਆ ਸੀ। ਪਹਿਲੀ ਨੂੰਹ ਵੀ ਇਹਨਾਂ ਨੇ ਦਾਜ ਦੀ ਬਲੀ ਚਾੜ੍ਹਤੀ। ਉਹ ਵਿਚਾਰੀ ਨੇ ਵੀ ਫਾਹਾ ਲੈ ਲਿਆ।
ਇਹਨਾਂ ਦੇ ਮੁੰਡੇ, ਉਹ ਕੋਈ ਨਹੀਂ ਬਾਹਰ ਜਾਂਦੇ, ਉਹ ਕੋਈ ਕੰਮ ਕਾਜ ਨਹੀਂ ਕਰਦੇ। ਭਗੌੜੇ ਆ, ਭਗੌੜੇ ਇਹਨਾਂ ਦੇ ਮੁੰਡੇ।
ਭਗੌੜੇ? ਕੀ ਮਤਲਬ ਤੇਰਾ?
ਆਂਟੀ, ਜਿਹੜੀ ਇਹਨਾਂ ਦੀ ਪਹਿਲੀ ਨੂੰਹ ਸੀ ਨਾ, ਕੀਰਤ ਦੀ ਵਹੁਟੀ, ਉਹਦੇ ਪੇਕਿਆਂ ਨੇ ਇਹਨਾਂ ਤੇ ਕੇਸ ਕੀਤਾ, ਕੇਸ। FIR ਦਰਜ ਕਰਾਈ, ਉਹ ਪਰਚੇ ਹੋਏ ਇਹਨਾਂ ਦੇ ਥਾਣੇ 'ਚ। ਉਹ ਪੁਲਿਸ ਛਾਪੇ ਮਾਰਦੀ ਇਹਨਾਂ ਦੇ ਮੁੰਡਿਆਂ ਨੂੰ ਫੜਨ ਵਾਸਤੇ। ਘਰੋਂ ਭੱਜੇ ਹੋਏ ਜੇ। ਤੁਹਾਡੀ ਧੀ ਦਾਜ ਦੀ ਬਲੀ ਚੜ੍ਹੀ ਐ, ਦਾਜ ਦੀ ਬਲੀ। ਉਹ ਲਾਲਚੀ ਸੋਹਰੇ ਆ, ਲਾਲਚੀ, ਦਾਜ ਦੇ ਭੁੱਖੇ ਕਮੀਨੇ, ਖਾ ਗਏ ਰਿੰਪੀ ਨੂੰ ਵੀ। ਮਾਰਤਾ ਇਹਨਾਂ ਨੇ ਮੇਰੀ ਭੈਣ ਨੂੰ। ਉਹ ਦਰਾਣੀ ਨਹੀਂ ਸੀ, ਮੇਰੀ ਭੈਣ ਸੀ। ਹਾਏ, ਇਹਨਾਂ ਨੇ ਮਾਰਤਾ ਉਹਨੂੰ। ਮੈਂ ਕੁਝ ਨਹੀਂ ਕਰ ਸਕੀ ਉਹਦੇ ਲਈ। ਤੇ ਤੁਸੀਂ ਮਾਂ ਹੋ ਕੇ ਵੀ ਨਾ ਉਹਨੂੰ ਸਮਝ ਸਕੇ। ਵਸ ਗਈ ਤੁਹਾਡੀ ਧੀ, ਵਸਾ ਤਾ ਜੇ ਨਾ ਉਹਨੂੰ, ਚਲੀ ਗਈ ਐ ਦੁਨੀਆ ਤੋਂ, ਮਰ ਗਈ, ਵਸ ਗਈ ਜੇ। ਵੇਖੋ ਉਹਦੀਆਂ ਖੁਸ਼ੀਆਂ, ਉਹ ਪਈ ਮੰਜੇ ਦੇ ਉੱਤੇ, ਉਹ ਪਈ ਮੰਜੇ ਦੇ ਉੱਤੇ। ਹਾਏ ਮੇਰੀ ਰਿੰਪੀ।
ਚਲੋ ਬਸ ਕਰੋ।
ਜੀ ਰੋਜ਼ ਹੀ ਰੋਜ਼ ਰੋਜ਼ ਆਓ। ਵਾਹਿਗੁਰੂ ਵਾਹਿਗੁਰੂ ਬੋਲੋ, ਸੁੱਖ ਸੁੱਖ ਬੋਲੋ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਮੈਨੂੰ ਤੇ ਪਤਾ ਲੱਗ ਹੀ ਗਿਆ ਸੀ।
ਅੱਜ ਦੀ ਸਟੋਰੀ the and ਹੋ ਗਿਆ, ਕਿਉਂਕਿ ਜਦੋਂ ਇੱਕ ਦੀ ਧੀ ਦੀ ਕਹਾਣੀ ਖਤਮ ਹੋ ਗਈ ਆ, ਉਹ ਧੀ ਨੇ ਆਤਮ ਹੱਤਿਆ ਕਰ ਲਈ ਆ, ਗਾਂਹ ਕੀ ਕਹਾਣੀ ਬਣੇਗੀ? ਕੋਈ ਕਹਾਣੀ ਨਹੀਂ ਬਣੇਗੀ, ਕਿਉਂਕਿ ਕਹਾਣੀ ਤਾਂ ਧੀ ਤੱਕ ਹੀ ਸੀਮਿਤ ਸੀ। ਜੇ ਧੀ ਜਿੰਦੀ ਰਹਿੰਦੀ ਤੇ ਕਹਾਣੀ ਚੱਲਦੀ ਰਹਿੰਦੀ, ਬਾਕੀ ਦੁਨੀਆ ਤੇ ਉਸੇ ਤਰ੍ਹਾਂ ਹੀ ਚੱਲਦੀ ਰਹਿਣੀ ਹੈ। ਇਹ ਛੋਟੀ ਜਿਹੀ ਸਟੋਰੀ ਬਣਾਈ ਗਈ ਹੈ 10-12 ਪਾਰਟਾਂ ਦੇ ਵਿੱਚ। ਇਹਦੇ 'ਚ ਇੱਕ ਚੀਜ਼ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਸਾਰੀਆਂ ਹੀ ਮਾਵਾਂ, ਮੈਂ ਇੱਥੇ ਇੱਕ ਮਾਂ ਦਾ ਨਾਂ ਨਹੀਂ ਲਵਾਂਗੀ, ਸਾਰੀਆਂ ਮਾਵਾਂ ਇਹੋ ਹੀ ਸੋਚਦੀਆਂ ਰਹਿੰਦੀਆਂ ਕਿ ਕੋਈ ਗੱਲ ਨਹੀਂ, ਆਪਾਂ ਆਪਣੀਆਂ ਕੁੜੀਆਂ ਨੂੰ ਸਮਝਾਉਂਦੇ ਹਾਂ, ਸਮਝਾਉਂਦੇ ਹਾਂ, ਕੋਈ ਗੱਲ ਨਹੀਂ, ਵਸ ਜਾਣ, ਵਸ ਜਾਣ। ਲੇਕਿਨ ਅਸਲ ਵਿੱਚ ਆਪਾਂ ਸੱਚਾਈ ਤੱਕ ਮਾਂ ਪਿਓ ਜਾਂਦੇ ਹੀ ਨਹੀਂ। ਲੜ ਝਗੜ ਕੇ ਫਿਰ ਫੈਸਲੇ ਕਰਵਾ ਕੇ ਕੁੜੀਆਂ ਤੋਰ ਦਿੰਦੇ ਆ। ਵੇਖੋ, ਕਈ ਤਾਂ ਵਸ ਵੀ ਜਾਂਦੀਆਂ, ਕਈ ਭੈਣ ਜੀ ਕੰਪਰੋਮਾਈਜ਼ ਹੋ ਵੀ ਜਾਂਦੇ, ਲੇਕਿਨ ਜੇ ਤੁਹਾਨੂੰ ਲੱਗਦਾ ਹੈ ਨਾ ਕਿ ਨਹੀਂ ਹੁੰਦਾ ਸਮਝੌਤਾ, ਜੇ ਨਹੀਂ ਉਹ ਢੀਠ, ਮੈਂ ਸਿੱਧੇ ਕਰਨਾ ਕਵਾਂਗੀ ਕੁੱਤੇ ਦੇ ਹੱਡ, ਜੇ ਉਹ ਨਹੀਂ ਸੁਧਰਦੇ, ਆਪਣੀ ਧੀ ਆਪਣੇ ਘਰ ਲੈ ਆਵੋ।
ਤੇ ਆਪਣੀ ਧੀ ਆਪਣੇ ਘਰ ਤੁਸੀਂ ਲੋਕੀ ਨਾ ਦੇਖੋ, ਲੋਕੀ ਕੀ ਕਹਿਣਗੇ, ਲੋਕ ਜੇ ਹੁਣ ਮਰ ਗਏ ਉਦੋਂ ਕੀ
ਲੋਕਾਂ ਨੇ ਕੁਝ ਨਹੀਂ ਕਹਿਣਾ। ਆਣਾ ਹੈ, ਸੰਸਕਾਰ ਟਾਈਮ ਆਣਾ ਹੈ, ਲੰਗਰ ਪਾਣੀ ਖਾਣਾ ਹੈ, ਕਰਕੇ 2 ਮਿੰਟ ਰੋ ਕੇ ਚਲੇ ਜਾਣਾ ਹੈ। ਨਾ ਮੁੰਡੇ ਵਾਲਿਆਂ ਨੂੰ ਕੋਈ ਫਰਕ ਨਹੀਂ ਪੈਣਾ।
ਜਿੱਥੇ ਦੂਜਾ ਵਿਆਹ ਕੀਤਾ, ਤੀਜਾ ਵੀ ਉਹਨਾਂ ਨੂੰ ਨਹੀਂ ਫਰਕ ਪੈਣਾ।
ਤੀਜਾ ਵੀ ਕਰ ਦੇਣਗੇ। ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ ਕਿ ਤੁਹਾਡੀ ਕੁੜੀ ਜੀਂਦੀ ਆ, ਮਰ ਗਈ ਆ, ਕੀ ਨਹੀਂ ਕੀ। ਇਹ ਸਿਰਫ ਆਪਾਂ ਤੁਹਾਨੂੰ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕਰਨ ਡਏ ਆ ਕਿ ਜਿਨ੍ਹਾਂ ਘਰਾਂ ਵਿੱਚ ਕੁੜੀਆਂ ਨਹੀਂ ਵਸ ਪਾਉਂਦੀਆਂ ਜਾਂ ਵਸ ਨਹੀਂ ਪਾਉਂਦੀਆਂ, ਕੁੜੀਆਂ ਤੇ ਖੈਰ ਵਸਦੀਆਂ ਐ, ਮੁੰਡੇ ਵਾਲੇ ਵਸਾਉਂਦੇ ਨਹੀਂ ਹੈਗੇ। ਲਾਲਚ, ਲਾਲਚ ਵਧੀ ਜਾਂਦਾ ਹੈ। ਜੇ ਉਹ ਲਾਲਚ ਵਧੀ ਜਾਂਦਾ ਨਾ, ਤੁਸੀਂ ਟਾਈਮ ਤੋਂ ਪਹਿਲਾਂ ਆਪਣੀ ਕੁੜੀ ਨੂੰ ਬਚਾ ਲਓ। ਔਰ ਮੇਰੇ ਹਿਸਾਬ ਨਾਲ ਇਹ ਚੀਜ਼ ਖਤਮ ਕਰ ਦੇਣੀ ਚਾਹੀਦੀ ਆ ਕਿ ਐਸ ਘਰੋਂ ਤੇਰੀ ਡੋਲੀ ਗਈ ਆ ਤੇ ਐਸ ਘਰੋਂ ਤੇਰੇ ਅਰਥੀ ਆਣੀ ਚਾਹੀਦੀ।
ਉਹ ਪੁਰਾਣੀਆਂ ਗੱਲਾਂ ਸੀ।
ਪਤਾ ਨਹੀਂ ਬੱਚੇ ਦੀ ਕਿਹੜੇ ਵੇਲੇ ਦਿਮਾਗ ਤੇ ਗੱਲ ਬਹਿ ਜਾਂਦੀ ਆ ਤੇ ਕੀ ਕੁਝ ਕਰ ਲੈਂਦੇ ਆ। ਅੱਜ ਦੇ ਜਿਹੜੀ ਆਪਾਂ ਸਟੋਰੀ ਕੀਤੀ, ਸਾਰਿਆਂ ਨਾਲੋਂ ਛੋਟੇ ਬੱਚੀਆਂ ਹੈਗੀਆਂ। ਆਜਾ ਇਸ਼ਕਾ। ਇਸ਼ਕਾ ਔਰ ਪਰੀ, ਤੁਸੀਂ ਮੰਨਣਾ ਨਹੀਂ, ਇਹ ਸਟੋਰੀ ਕਰਦੇ ਆ, ਸਾਰਿਆਂ ਨਾਲੋਂ ਛੋਟੀਆਂ ਬੱਚੀਆਂ, ਇਹ ਦੋਵੇਂ ਜਣੀਆਂ ਸੀਨ ਕਰਦੀਆਂ ਕਰਦੀਆਂ ਬਹੁਤ ਰੋਈਆਂ। ਮਤਲਬ ਉਹਨਾਂ ਨੇ ਇਹ ਚੀਜ਼ ਫੀਲ ਕੀਤੀ ਬੱਚਿਆਂ ਨੇ ਕਿ ਵਾਕਈ ਜਿਨ੍ਹਾਂ ਕੁੜੀਆਂ ਨਾਲ ਇਹ ਕੁਝ ਹੁੰਦਾ ਹੈ ਤੇ ਉਹ ਕੀ ਵਿਚਾਰੀਆਂ ਜ਼ਿੰਦਗੀ ਕੀ ਵੇਖਿਆ ਉਹਨਾਂ ਨੇ। ਮਾਂ ਪਿਓ ਸਿਰਫ ਐਸੇ ਸ਼ਰਮ 'ਚ ਹੀ ਮਰਦੇ ਰਹਿੰਦੇ ਆ ਕਿ ਰਿਸ਼ਤੇਦਾਰਾਂ ਨੂੰ ਨਾ ਪਤਾ ਲੱਗ ਜੇ ਕਿ ਪਹਿਲਾਂ ਇਹਨਾਂ ਦੀਆਂ ਗੱਲਾਂ ਹੋਰ ਸੀ, ਸਹੁਰੇ ਬੜੇ ਤਗੜੇ ਆ, ਯੇ ਆ, ਉਹ ਆ।
ਰਿਸ਼ਤੇਦਾਰਾਂ ਨੇ ਇਹ ਥੋੜ੍ਹੀ ਕਹਿਣਾ, ਜਿਹਦੀ ਮਾਂ ਦੀ ਧੀ ਗਈ, ਦੁੱਖ ਤੇ ਉਹਨੂੰ ਹੋਣਾ
ਵਾ। ਦੁੱਖ ਤੇ ਉਹਨੂੰ ਹੋਣਾ, ਜਾਂ ਜਿਹੜੇ ਬੱਚਿਆਂ ਦੀ ਮਾਂ ਚਲ ਜਾਣੀ ਹੈ, ਦੁੱਖ ਤੇ ਉਹਨਾਂ ਨੂੰ ਹੋਣਾ ਹੈ। ਕਿਸੇ ਨੂੰ।
ਚਲੋ ਜੀ, ਬਾਕੀ ਤੁਸੀਂ ਸਾਰੇ ਸਮਝਦਾਰ ਜੇ, ਸਮਝ ਹੀ ਗਏ ਹੋਗੇ। ਜੇ ਤੁਹਾਨੂੰ ਇਹ ਸਾਡੀ ਸਟੋਰੀ the and ਵਧੀਆ ਲੱਗਾ ਹੋਏ, ਵਧੀਆ ਕੀ ਆ, ਹੈ ਨਾ, ਮੇਰੇ ਹਿਸਾਬ ਨਾਲ ਵਧੀਆ ਕੁੜੀ ਦੀ ਇੱਕ ਜ਼ਿੰਦਗੀ ਖਤਮ ਹੋ ਗਈ ਆ, ਕੀ ਵਧੀਆ ਨਹੀਂ ਹੈਗਾ। ਵਧੀਆ ਤੇ ਤਦ ਹੁੰਦਾ ਕਿ ਜੇ ਉਹ ਕੁੜੀ ਜਿੰਦੀ ਰਹਿੰਦੀ, ਸਮਝੌਤਾ ਕਰਦੇ। ਪਰ ਇਹ ਸਟੋਰੀ ਸਿਰਫ ਵਿਖਾਈ ਗਈ ਜਿਹੜੀਆਂ ਕੁੜੀਆਂ ਆਤਮ ਹੱਤਿਆ ਕਰ ਲੈਂਦੀਆਂ।
ਤੇ ਜਿਹੜੇ ਮਾਂ ਬਾਪ ਆਪਣੀ ਧੀਆਂ ਨੂੰ ਕਹਿੰਦੇ ਆ ਇਹ ਗੱਲਾਂ ਸਿਖਾ ਕੇ ਭੇਜਦੇ ਕਿ ਨਹੀਂ ਬੇਟਾ, ਇੱਥੋਂ ਡੋਲੀ ਗਈ ਹੈ ਤੇ ਐਸ ਘਰ ਦੇ ਚੋਂ ਤੇਰੀ ਅਰਥੀ ਹੀ ਜਾਣੀ ਹੈ।
ਮੰਨਦੇ ਨਹੀਂ।
ਉਹ ਜਿਹੜਾ ਅਰਥੀ ਵਾਲਾ ਲਫ਼ਜ਼ ਹੈ ਨਾ, ਉਹ ਮੁਕਾ ਦਈਏ ਆਪਾਂ।
ਮੁਕਾ ਦਈਏ ਉਹ।
ਮੁਕਾ ਦਈਏ।
ਐਨੀ ਗੱਲ ਨਹੀਂ ਕਹਿਣੀ, ਬਸ ਇਹ ਕਿ ਵਸੋ ਰਸੋ ਧੀਓ ਆਪਣੇ ਘਰ, ਪਰ ਧੀ ਦੀ ਵੀ ਕਿਸੇ ਹੱਦ ਤੱਕ ਸੁਣਨੀ ਪੈਣੀ ਹੈ।
ਚਾਹੀਦੀ ਵੀ ਆ।
ਮਾਪਿਆਂ ਨੂੰ।
ਚਾਹੀਦੀ ਆ। ਚਲੋ ਜੀ।
ਆਪਣੇ ਰਿਸ਼ਤੇਦਾਰਾਂ ਦੀ ਜ਼ਿਆਦਾ ਨਹੀਂ ਸੁਣਨੀ, ਥੋੜ੍ਹੀ ਜਿਹੀ ਅਸਰ ਬੰਦਾ ਜ਼ਰੂਰ ਕਰੇ ਕਿ ਸਾਨੂੰ ਕੋਈ ਕਹਿਣ ਡਿਆ, ਕਿਸ ਬੇਸ ਤੇ ਕਹਿਣ ਡਿਆ।
ਬੇਟੀ ਦੀ ਜ਼ਰੂਰ ਸੁਣਨੀ ਚਾਹੀਦੀ ਹੈ, ਇਹਦੇ ਵਿੱਚ ਲੋਕਾਂ ਦੀ ਪਰਵਾਹ ਨਹੀਂ ਕਰਨੀ। ਲੋਕੀ ਕੀ ਕਹਿਣਗੇ, ਲੋਕੀ ਤਾਂ ਬੜਾ ਕੁਝ ਕਹਿੰਦੇ ਆ, ਲੋਕਾਂ ਵੱਲ ਧਿਆਨ ਨਹੀਂ ਕਰਨਾ, ਬਸ ਆਪਣੇ ਬੱਚੇ ਨੂੰ ਵੇਖਣਾ।
ਐਂਡ ਮਾੜਾ ਆਇਆ ਵਾ, ਪਰ ਤੁਸੀਂ ਆਪਣੇ ਘਰ ਦੀਆਂ ਧੀਆਂ ਬਚਾਓ, ਜੇ ਉਹਨਾਂ ਨਾਲ ਏਦਾਂ ਹੁੰਦਾ।
ਹਾਂ।
ਹਾਂ।
Thank you.
ਬਹੁਤ ਸੋਹਣੀ ਗੱਲ ਕੀਤੀ ਆ ਕਿ ਇਹ ਸਟੋਰੀ the and ਮਾੜਾ ਹੋਇਆ, ਪਰ ਤੁਸੀਂ ਸਿਰਫ ਆਪਣੀਆਂ ਧੀਆਂ ਨੂੰ ਬਚਾਓ। ਸਿਰਫ ਉਹ ਨਾ ਧੀ ਲਿਖੇ ਵਾਲਾ ਨਾ ਕਰੀਏ, ਧੀ ਬਚਾਓ।
ਹਾਂ।
ਉਹ ਲਿਖੇ ਵਾਲਾ ਨਾ ਕਰੀਏ, ਕਰਕੇ ਵੀ ਵਿਖਾਈਏ।
ਬਿਲਕੁਲ।
Thank you so much.